ਪੁਲਿਸ ਜ਼ਿਲ੍ਹਾ ਖੰਨਾ ਦੇ ਅਧੀਨ ਆਉਂਦੇ ਦੋਰਾਹਾ ਪੁਲਿਸ ਸਟੇਸ਼ਨ ਦੀ ਪੁਲਿਸ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਦੋ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਇੱਕ ਕਿਲੋਗ੍ਰਾਮ ਅਫੀਮ ਅਤੇ ਸੱਤ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਦੋਸ਼ੀ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਡੀਐਸਪੀ ਪਾਇਲ ਸ਼੍ਰੀ ਹਿਮਤ ਮਲਹੋਤਰਾ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝਾ ਕੀਤੀ।
ਜੀ, ਇਹ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਦੀ ਗਾਈਡਲਾਈਨ ਮੁਤਾਬਕ ਤੇ ਸਾਡੇ ਐਸਐਸਪੀ ਸਾਹਿਬ ਖੰਨਾ ਮੈਡਮ ਜੋਤੀ ਯਾਦਵ ਜੀ ਬੈਂਸ ਡਾਕਟਰ ਆਈਪੀਐਸ, ਉਹਨਾਂ ਦੀ ਗਾਈਡਲਾਈਨ ਮੁਤਾਬਕ ਅੱਜ ਪਾਇਲ ਸਬ ਡਿਵੀਜ਼ਨ ਦੇ ਵਿੱਚ ਥਾਣਾ ਦੋਰਾਹਾ ਦੇ ਜਿਹੜੇ ਐਸਐਚਓ ਨੇ ਆਕਾਸ਼ ਦੱਤ ਜੀ, ਇਹਨਾਂ ਦੀ ਟੀਮ ਵੱਲੋਂ ਨਾਕਾ ਲਾਇਆ ਗਿਆ ਸੀਗਾ ਰਾਮਪੁਰ ਰੋਡ ਤੇ, ਤੇ ਉੱਥੋਂ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਮੋਟਰਸਾਈਕਲ ਤੇ, ਜਿਹਦੇ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ।
ਸਰ, ਇਹ ਪਤਾ ਲੱਗਿਆ ਜੀ ਇਹ ਵਿਅਕਤੀ ਕਿੱਥੋਂ ਲੈ ਕੇ ਆ ਰਿਹਾ ਸੀ?
ਇਹਦਾ ਪੁੱਛਗਿੱਛ ਇਹੀ ਵੱਲ ਹੈ, ਰਾਜਸਥਾਨ ਵਗੈਰਾ ਤੋਂ ਲੈ ਕੇ ਆ ਰਿਹਾ ਸੀਗਾ ਤੇ ਇੱਧਰ ਸਪਲਾਈ ਕਰਦਾ ਸੀ।
ਅ, ਸਰ, ਕਿਹੜੇ ਇਲਾਕੇ 'ਚ ਇਹ ਸਪਲਾਈ ਕਰਦਾ ਸੀ ਜੀ?
ਇਹ ਆਪਣੇ ਦੋਰਾਹੇ ਦੇ ਇਲਾਕੇ 'ਚ, ਲੁਧਿਆਣਾ ਇਲਾਕਾ ਦੇ ਵਿੱਚ ਇਹਦੇ ਵਿੱਚ ਇਹ ਕਰ ਰਿਹਾ ਸੀ। ਇਹਦਾ ਰਿਮਾਂਡ ਵੀ ਲਿਆ ਔਰ ਇਹਦੀ ਫਰਦਰ ਪੁੱਛਗਿੱਛ ਚੱਲ ਰਹੀ ਹੈ।
ਸਰ, ਆਰੋਪੀ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਇਹਦੇ ਤੇ ਹਲੇ ਚੱਲ ਰਹੀ ਹੈ ਜੀ ਇਹਦੀ ਇਨਵੈਸਟੀਗੇਸ਼ਨ, ਪਤਾ ਲੱਗ।
ਆਰੋਪੀ ਦੀ ਪਹਿਚਾਣ ਕੀ ਹੈ ਸਰ ਪੂਰੀ?
ਇਹਦਾ ਪੂਰਾ ਨਾਮ ਹੈ ਜੀ ਭੈਰੋ ਰਾਮ ਵਰਮਾ, ਪੁੱਤਰ ਧੰਨਾ ਰਾਮ ਵਰਮਾ, ਵਾਸੀ ਪਿੰਡ ਗੁੰਮਾ ਵਾਲੀ, ਥਾਣਾ ਅਜੀਤਗੜ੍ਹ, ਜ਼ਿਲ੍ਹਾ ਸੀਕਰ, ਰਾਜਸਥਾਨ ਦਾ ਹੈ।